ਇਕਲੌਤੇ ਪੁੱਤ ਦਾ ਆਇਆ ਵੀਜ਼ਾ ਤੇ ਮਾਂ ਪੁੱਤ ਰਹਿ ਗਏ ਏਅਰਪੋਰਟ ਉੱਤੇ ਬਿਲਕਦੇ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਮਾਂ ਦੇ ਪੈਰਾਂ ਦੇ ਵਿੱਚ ਬਹਿ ਗਿਆ ਮਾਂ ਦਾ ਲਾਡਲਾ। ਜਿੱਥੇ ਕਿ ਦੋਸਤੋ ਚੰਗੇ ਭਵਿੱਖ ਨੂੰ ਲੈ ਕੇ ਬੇਸ਼ੱਕ ਦੋਸਤੋ ਮਾਪਿਆਂ ਦਾ ਇਕਲੌਤਾ ਪੁੱਤ ਚੰਗੇ ਭਵਿੱਖ ਦੇ ਲਈ ਵਿਦੇਸ਼ ਵਿੱਚ ਜਾ ਰਿਹਾ ਸੀ, ਪਰ ਵਿਦੇਸ਼ ਵਿੱਚ ਜਾਣ ਤੋਂ ਪਹਿਲਾਂ ਜਦੋਂ ਏਅਰਪੋਰਟ ਉੱਤੇ ਮਾਂ ਪੁੱਤ ਵੱਖ ਹੋਏ ਤਾਂ ਫਿਰ ਅੱਖਾਂ ਦੇ ਵਿੱਚ ਹੰਝੂ ਤਾਂ ਆ ਹੀ ਜਾਂਦੇ ਹਨ। ਉੱਥੇ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਦੂਜੇ ਪਾਸੇ ਦੋਸਤੋ ਸੱਜ ਵਿਆਹੀ ਦਾ ਆਇਆ ਵੀਜ਼ਾ ਤੇ ਸੱਜ ਵਿਆਹਿਆ ਜੋੜਾ ਰਹਿ ਗਿਆ ਏਅਰਪੋਰਟ ਉੱਤੇ ਬਿਲਕਦਾ। ਜਿੱਥੇ ਕਿ ਦੋਸਤੋ ਚੰਗੇ ਭਵਿੱਖ ਨੂੰ ਲੈ ਕੇ ਆਈਲੈਟਸ ਨੂੰ ਲੈ ਕੇ ਮੁੰਡੇ ਵੱਲੋਂ ਵਿਆਹ ਕਰਵਾ ਕੇ ਆਪਣੀ ਘਰਵਾਲੀ ਨੂੰ ਵਿਦੇਸ਼ ਦੇ ਵਿੱਚ ਭੇਜਿਆ ਜਾਂਦਾ ਹੈ ਚੰਗੇ ਭਵਿੱਖ ਦੇ ਲਈ, ਪਰ ਆਉਣ ਵਾਲਾ ਸਮਾਂ ਪੰਜਾਬੀਆਂ ਦੇ ਲਈ ਬੇਹੱਦ ਭਿਆਨਕ ਹੈ, ਤਾਂ ਜੋ ਪੰਜਾਬੀਆਂ ਨੂੰ ਸੰਭਲ ਜਾਣ ਦੀ ਅਪੀਲ ਕਰਦੇ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਜੋ ਬੇਹੱਦ ਗੰਭੀਰ ਹੋ ਜਾਣਗੇ, ਜੋ ਪੰਜਾਬ ਦੀ ਜਵਾਨੀ 60% ਵਿਦੇਸ਼ਾਂ ਦੇ ਵਿੱਚ ਜਾ ਵਸੀ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।